भारत माता की जय। वंदे मातरम, वंदे मातरम। भारतीय जनता पार्टी जिंदाबाद, भारतीय जनता पार्टी जिंदाबाद, भारत माता की जय।
ਹਾਂਜੀ ਕੁੱਕਾ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਅੱਜ ਦਾ ਪ੍ਰੋਗਰਾਮ ਸਾਡਾ ਸਾਡੇ ਮਨਜੀਤ ਸਿੰਘ ਰਾਏ ਜੀ, ਸਾਡੇ ਪੂਰੇ ex minority commission all India ਦੇ ਵਾਈਸ ਪ੍ਰਧਾਨ ਨੇ, ਸਾਡੇ ਕੋਲ ਪਟਿਆਲਾ ਅੱਜ ਆਏ ਸੀ। ਇੱਕ ਤਾਂ ਮੰਡਲ ਦੀ ਸਾਡੀ ਜਿਹੜੀ ਕਾਰਜਸ਼ਾਲਾ ਦੀ ਮੀਟਿੰਗ ਉਹ ਲੈਣੀ ਸੀ, ਇੱਕ ਏਕ ਪੇੜ ਮਾਂ ਕੇ ਨਾਮ ਜਿਹੜਾ ਅਸੀਂ ਹੁਣ ਬੂਟਾ ਲਗਾ ਕੇ ਆਏ ਹਾਂ, ਉਹਦੇ ਤਹਿਤ ਅਸੀਂ ਏਕ ਪੇੜ ਮਾਂ ਕੇ ਨਾਮ ਦੇ ਅਸੀਂ ਅੱਜ ਬੂਟਾ ਲਗਾਇਆ। ਸਾਡੇ ਤੋਂ ਅਸੀਂ ਆਪਣੇ ਮੰਡਲ ਪ੍ਰਧਾਨਾਂ ਦੀ ਡਿਊਟੀ ਲਾਈ ਹੈ ਵੀ ਉਹ ਇਹ ਬੂਟੇ ਦੇਖ ਰੇਖ ਕਰਨਗੇ। ਹਰ ਆਪਣੇ ਸ਼ਕਤੀ ਕੇਂਦਰ ਤੇ, ਹਰ ਬੂਥ ਤੇ ਅਸੀਂ ਇਹ ਬੂਟੇ ਲਾ ਰਹੇ ਹਾਂ। ਅਸੀਂ ਇਕੱਤੀ ਸੌ ਬੂਟਾ ਪਟਿਆਲੇ 'ਚ ਸਾਨੂੰ ਹੁਕਮ ਹੋਇਆ, ਅਸੀਂ ਇਕੱਤੀ ਸੌ ਬੂਟਾ ਇਹ ਇਸ ਮਹੀਨੇ ਚਲਾਉਣਾ ਹੈ, ਸਾਡਾ ਟਾਰਗੇਟ ਹੈ। ਤੇ ਅਸੀਂ ਹੁਣ ਇਹ ਤੋਂ ਬਾਅਦ ਸਾਡੀ
ਹਾਂਜੀ ਹਾਂਜੀ ਸਰ, ਕੀ ਨਾਮ ਹੈ ਆਪਣਾ ਤੇ ਕੀ ਪ੍ਰੋਗਰਾਮ ਰੱਖਿਆ ਗਿਆ ਜੀ?
ਮੇਰਾ ਨਾਮ ਮਨਜੀਤ ਸਿੰਘ ਰਾਏ ਆ। ਮੈਂ ਸਾਬਕਾ ਵਾਈਸ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਭਾਰਤ ਸਰਕਾਰ ਔਰ ਇਸ ਵੇਲੇ ਮੇਰੇ ਕੋਲ ਗਿਆਰਾਂ ਸਾਲ ਮਾਨਯੋਗ ਨਰਿੰਦਰ ਮੋਦੀ ਜੀ ਦੀ ਸਰਕਾਰ ਨੂੰ ਪੂਰੇ ਹੋ ਗਏ ਔਰ ਉਹਦੇ ਜੋ ਪ੍ਰਾਪਤੀਆਂ, ਜੋ ਲੋਕਾਂ ਜਨ ਜਨ ਤੱਕ ਲਾਭ ਪਹੁੰਚਾਇਆ, ਉਹਨਾਂ ਕੰਮਾਂ ਨੂੰ ਲੈ ਕੇ ਅਸੀਂ ਇੱਕ ਅਭਿਆਨ ਪੂਰੇ ਦੇਸ਼ ਵਿੱਚ ਚਲਾਇਆ ਤੇ ਪੰਜਾਬ ਵਿੱਚ ਵੀ ਇਸੇ ਤਰ੍ਹਾਂ ਹੀ ਸਾਡੇ ਚੱਲ ਰਿਹਾ। ਉਹਦੇ ਵਿੱਚ ਅਲੱਗ-ਅਲੱਗ ਅਸੀਂ ਪ੍ਰੋਗਰਾਮ ਰੱਖੇ ਆ, ਜਿਹਦੇ ਵਿੱਚ ਅਸੀਂ ਕੀਤੇ ਹੋਏ ਕੰਮਾਂ ਦੀ ਪ੍ਰਦਰਸ਼ਨੀ ਵੀ ਲਾ ਰਹੇ ਹਾਂ ਜ਼ਿਲ੍ਹਾ ਲੈਵਲ ਤੇ ਔਰ ਇੱਕ ਪ੍ਰੋਫੈਸ਼ਨਲ ਮੀਟ ਕਰ ਰਹੇ ਹਾਂ ਜ਼ਿਲ੍ਹਾ ਪੱਧਰ ਤੇ। ਔਰ ਉਸ ਪ੍ਰੋਫੈਸ਼ਨਲ ਮੀਟ ਦੇ ਵਿੱਚ ਜਿੰਨੇ ਡਾਕਟਰਸ, ਐਡਵੋਕੇਟਸ, ਟੀਚਰਸ ਔਰ ਟ੍ਰੇਡਰਸ ਹੈਗੇ ਆ, ਜਿਹੜੇ ਕਿਸੇ ਵੀ ਕਿੱਤੇ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਬੁਲਾ ਕੇ ਪ੍ਰਾਪਤੀਆਂ ਉਹਨਾਂ ਦੀਆਂ ਔਰ ਉਹਨਾਂ ਤੋਂ ਫੀਡਬੈਕ ਜਿਹੜਾ ਲੈ ਕੇ ਉਹ ਸੋਸ਼ਲ ਮੀਡੀਆ ਔਰ ਬਾਕੀ ਸਾਥੀਆਂ ਦੇ ਨਾਲ ਸਾਂਝਾ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਪੂਰੇ ਸਾਡੇ ਜੋ ਸ਼ਕਤੀ ਕੇਂਦਰ ਨੇ, ਸਾਡੇ ਜਿਹੜੇ ਸਰਕਲ ਨੇ, ਜਿਨ੍ਹਾਂ ਨੂੰ ਪਹਿਲਾਂ ਅਸੀਂ ਮੰਡਲ ਕਹਿੰਦੇ ਸੀ, ਅੱਜ ਕੱਲ੍ਹ ਸਰਕਲ ਅਸੀਂ ਕਹਿ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਲਗਭਗ ਸਾਡਾ ਜਿਹੜਾ ਛੇ ਸੌ ਅੱਠ ਸਰਕਲ ਨੇ ਔਰ ਸਾਡਾ ਉਣਹੱਤਰ ਸੌ ਦੇ ਆਸ-ਪਾਸ ਜਿਹੜਾ ਸਾਡਾ ਆਪਣਾ ਸ਼ਕਤੀ ਕੇਂਦਰ ਹੈ। ਸ਼ਕਤੀ ਕੇਂਦਰ ਜਿਹੜਾ ਉਹ ਕੋਈ ਕਿਤੇ ਦੋ ਬੂਥਾਂ ਤੇ, ਕਿਤੇ ਚਾਰ ਬੂਥਾਂ ਤੇ, ਇਸ ਹਿਸਾਬ ਨਾਲ ਜਿਹੜੇ ਸਾਡੇ ਲਗਭਗ ਛੇ ਹਜ਼ਾਰ ਨੌਂ ਸੌ ਸਾਡੇ ਸ਼ਕਤੀ ਕੇਂਦਰ ਨੇ। ਇਹਨਾਂ ਸਾਰਿਆਂ ਦੇ ਉੱਪਰ ਅਸੀਂ ਗਿਆਰਾਂ ਸਾਲਾਂ ਦੀਆਂ ਜੋ ਸਰਕਾਰ ਦੀਆਂ ਪ੍ਰਾਪਤੀਆਂ, ਜੋ ਲਾਭ ਮਿਲੇ ਲੋਕਾਂ ਨੂੰ, ਉਹ ਜਨ ਜਨ ਤੱਕ ਪਹੁੰਚਾ ਰਹੇ ਹਾਂ। ਔਰ ਇਹਦੇ ਨਾਲ ਅਸੀਂ ਸਾਹਿਤ ਵੀ ਵੰਡ ਰਹੇ ਹਾਂ ਵੀ ਜਿਹੜਾ ਪੈਂਫਲੇਟ ਬਣਿਆ, ਬੁੱਕਲੇਟ ਹੈ, ਕਿਤਾਬਾਂ ਨੇ, ਉਹ ਇਹ ਸਾਰਾ ਸਾਹਿਤ ਅਸੀਂ ਘਰ ਘਰ ਜਾ ਕੇ ਵੰਡ ਰਹੇ ਹਾਂ। ਨਾਲ ਇੱਕ ਸਭ ਤੋਂ ਵੱਡਾ ਪ੍ਰੋਗਰਾਮ ਅਸੀਂ ਡਰਾਈਵ ਲਈ ਹੈ ਕਿ ਸੱਤਰ ਸਾਲ ਪਲੱਸ ਵਾਲਾ ਕੋਈ ਵੀ ਬਜ਼ੁਰਗ ਵਿਅਕਤੀ, ਉਹ ਕਿਸੇ ਵੀ ਤਬਕੇ ਦਾ ਹੈ, ਕਿਸੇ ਵੀ ਜਿਹੜੀ ਆਪਣੀ ਬਰਾਦਰੀ ਨਾਲ ਸੰਬੰਧ ਰੱਖਦਾ, ਉਹ ਸੱਤਰ ਪਲੱਸ ਹੋ ਗਿਆ ਤਾਂ ਉਹਦਾ ਆਯੁਸ਼ਮਾਨ ਦਾ ਕਾਰਡ ਬਣਾਉਣਾ ਕਾਰਡ ਬਣਾਉਣਾ ਤੇ ਘਰ ਘਰ ਦੇ ਕੇ ਆਉਣਾ, ਵੰਡ ਕੇ ਆਉਣਾ। ਇਹ ਸਾਰੇ ਸਾਥੀਆਂ ਨੂੰ ਇਹਨਾਂ ਕੰਮਾਂ ਲਈ ਸਾਰਿਆਂ ਲਈ ਅੱਜ ਮੈਂ ਬੈਠਕ ਕਰਨ ਆਇਆ ਕਿ ਇਸ ਜ਼ਿਲ੍ਹੇ ਦੀਆਂ ਵੀ ਚਾਹੇ ਬਾਰਾਂ ਸਰਕਲ ਨੇ ਇੱਥੇ ਔਰ ਇਹਨਾਂ ਦੇ ਸ਼ਕਤੀ ਕੇਂਦਰ ਜਿੰਨੇ, ਉਹਨਾਂ ਤੇ ਪ੍ਰੋਗਰਾਮ, ਪ੍ਰੋਫੈਸ਼ਨਲ ਮੀਟ ਹੋਵੇ, ਐਗਜ਼ੀਬਿਸ਼ਨ ਲੱਗੇ, ਇਸ ਕੰਮ ਨੂੰ ਗਤੀ ਦੇਣ ਵਾਸਤੇ ਮੈਂ ਆਪਣੇ
ਰਾਜ ਸਾਹਿਬ, ਗਿਆਰਾਂ ਸਾਲ ਬੇਮਿਸਾਲ ਦੀ ਗੱਲ ਕੀਤੀ ਹੈ, ਪੰਜਾਬ ਨੂੰ ਕੀ ਵੱਡੀ ਦੇਣ ਹੈ? ਕਿਉਂਕਿ ਆਉਣ ਵਾਲੇ ਟਾਈਮ ਦੋ ਹਜ਼ਾਰ ਸਤਾਈ ਦੀ ਵੱਡੀਆਂ ਚੋਣਾਂ ਹੋਣ ਜਾ ਰਹੀ ਹੈ, ਪੰਜਾਬ ਵਾਸੀਆਂ ਨੂੰ ਖਾਸ ਤੌਰ ਤੇ ਕੀ ਲਾਭ ਪਹੁੰਚਿਆ?
ਮੈਂ ਕਹਿੰਦਾ ਸਭ ਤੋਂ ਵੱਡੀ ਦੇਣ ਤਾਂ ਇਹ ਆ ਵੀਰ, ਤੁਸੀਂ ਵੀ ਜਾਣਦੇ ਹੋ, ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਜਿਹੜੇ ਵਿਛੜੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰੋ। ਔਰ ਕਰਤਾਰਪੁਰ ਕੋਰੀਡੋਰ ਬਣਾਉਣਾ, ਉਹ ਅਸੀਂ ਮਾਨਯੋਗ ਨਰਿੰਦਰ ਮੋਦੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਇਸ ਦੇ ਨਾਲ ਨਾਲ ਚਾਰ ਸੌ ਬਾਰਾਂ ਲੋਕ ਜਿਹੜੇ ਕਾਲੀ ਸੂਚੀ ਸੀ, ਉਹ ਸੂਚੀ ਖਤਮ ਕੀਤੀ ਹੈ। ਪੰਜਾਬ ਦੇ ਵਿੱਚ ਜਿਹੜੇ ਸੁਲਤਾਨਪੁਰ ਲੋਧੀ ਔਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਇਤਿਹਾਸਕ ਸਥਾਨ ਸਥਾਨ ਨੇ, ਪੰਜ ਸੌ ਪੰਜਾਹਵੇਂ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਦੇ ਸੰਬੰਧ ਦੇ ਵਿੱਚ ਉਸ ਵੇਲੇ ਇੱਕ ਸਾਲ ਮਨਾਏ ਗਏ ਸੀਗੇ। ਔਰ ਸ਼ਤਾਬਦੀਆਂ ਗੁਰੂ ਸਾਹਿਬ ਦੇ, ਚਾਹੇ ਸਾਹਿਬ ਇਕਬਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸ਼ਤਾਬਦੀ ਹੋਵੇ ਸਾਢੇ ਤਿੰਨ ਸੌ ਇਕਵੰਜਾ ਸਾਲ ਦੀ, ਤਾਂ ਉਹ ਉਹਨੂੰ ਵੀ ਸਰਕਾਰ ਨੇ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਸੀ। ਔਰ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਪੰਜ ਸੌ ਪੰਜਾਹਵਾਂ ਉਹਨਾਂ ਦਾ ਪ੍ਰਕਾਸ਼ ਪੁਰਬ ਸੀਗਾ, ਉਹ ਪੂਰੇ ਸੰਸਾਰ ਦੇ ਵਿੱਚ ਮਨਾਇਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਜੋਰਾਵਰ ਸਿੰਘ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਜਿਹੜਾ ਛੱਬੀ ਦਸੰਬਰ ਨੂੰ ਵੀਰ ਬਾਲ ਦਿਵਸ ਦੇ ਵਿੱਚ ਜਿਹੜਾ ਸਰਕਾਰ ਨੇ ਨੋਟੀਫਾਈ ਕੀਤਾ। ਔਰ ਤੁਹਾਨੂੰ ਜਾਣਕਾਰੀ ਮੈਂ ਦੱਸ ਦੇਵਾਂ ਕਿ ਉਸ ਦਿਨ ਜਦੋਂ ਨੋਟੀਫਿਕੇਸ਼ਨ ਹੋਈ ਹੈ ਤੇ ਲਗਭਗ ਇੱਕ ਦਿਨ ਵਿੱਚ ਪੰਜ ਕਰੋੜ ਲੋਕਾਂ ਨੇ ਸਰਚ ਕੀਤਾ ਹੈ ਪੂਰੇ ਸੰਸਾਰ ਦੇ ਵਿੱਚ। ਔਰ ਇਸ ਤਰ੍ਹਾਂ ਦੀ ਅਨੇਕਾਂ ਪ੍ਰਾਪਤੀਆਂ, ਰੇਲਵੇ ਸਟੇਸ਼ਨ ਪੰਜਾਬ ਦੇ ਨਵੀਨੀਕਰਨ ਹੋ ਰਹੇ ਆ, ਸੜਕਾਂ ਦਾ ਜਾਲ ਵਿਛ ਰਿਹਾ ਔਰ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਡਿਵੈਲਪਮੈਂਟ ਦੇ ਹੋ ਰਹੇ ਆ। ਔਰ ਅਸੀਂ ਜਿਹੜੇ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਉਹ ਹਰੇਕ ਸਰਕਾਰ ਕਰ ਰਹੀ ਹੈ। ਔਰ ਮੈਂ ਸਮਝਦਾ ਕਿ ਜੇ ਅਸੀਂ ਪ੍ਰਾਪਤੀਆਂ ਦੇ ਬਾਰੇ ਗੱਲ ਕਰੀਏ ਜਾਂ ਲੋਕਾਂ ਨੂੰ ਲਾਭ ਪਹੁੰਚਾਉਣ ਦਾ ਗੱਲ ਕਰੀਏ, ਤੇ ਮੈਂ ਸਮਝਦਾ ਜਿੰਨਾ ਚਿਰ ਮੈਂ ਮਰਜ਼ੀ ਬੋਲੀ ਜਾਵਾਂ ਔਰ ਤੁਸੀਂ ਸੁਣੀ ਜਾਵੋ, ਪਰ ਇਹਨਾਂ ਨੂੰ
ਰਾਜ ਸਾਹਿਬ, ਸਤਾਈ 'ਚ ਚੋਣ ਹੋਣ ਜਾ ਰਹੀ ਹੈ। ਵੱਡੀ ਗੱਲ ਹੈ ਕਿ ਜਿਹੜੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ ਸਮਝੌਤੇ ਦੀ ਗੱਲ ਕੀਤੀ ਹੈ, ਇਹ ਲੱਗਦਾ ਕਿ ਸਤਾਈ ਤੋਂ ਪਹਿਲਾਂ ਪਹਿਲਾਂ ਜਿਹੜਾ ਸਮਝੌਤਾ ਹੋ ਜਾਏਗਾ?
ਬਿਲਕੁਲ ਕੋਈ ਸਮਝੌਤਾ ਨਹੀਂ, ਬਿਲਕੁਲ ਕੋਈ ਸਮਝੌਤਾ ਨਹੀਂ।
ਪੈਂਤੀ ਪੈਂਹਠ ਦੀ ਗੱਲ ਚੱਲ ਰਹੀ ਹੈ।
ਉਹ ਐਵੇਂ ਲੋਕਾਂ ਨੂੰ ਭਰਮ ਚ ਪਾਉਂਦੇ ਆ। ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਆਪਣੇ ਆਪ ਸਮਝੌਤਾ ਤੋੜਿਆ ਸੀ। ਭਾਰਤੀ ਜਨਤਾ ਪਾਰਟੀ ਕਿਸੇ ਵੀ ਲੈਵਲ ਤੇ, ਕਿਸੇ ਵੀ ਪੱਧਰ ਤੇ ਕੋਈ ਸਮਝੌਤਾ ਨਹੀਂ ਕਰੇਗੀ। ਉਹ ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ? ਜਿੰਨਾ ਚਿਰ ਉਹ ਗੱਲ ਸਾਡੀ ਕਿਤੇ ਹੈ ਹੀ ਨਹੀਂ, ਤੇ ਐਵੇਂ ਕਿਉਂ ਲੋਕਾਂ ਨੂੰ ਭਰਮ ਚ ਪਾਉਂਦੇ ਆ? ਜਦੋਂ ਇਹ ਆ ਵੀ ਅਸੀਂ ਅੱਜ ਤੱਕ ਕੋਈ ਸਮਝੌਤਾ ਨਹੀਂ ਹੈਗਾ, ਨਾ ਹੀ ਸਮਝੌਤਾ ਕਰਨਾ ਕਰਨਾ ਹੈਗਾ।
ਜੀ
ਜੇ ਤੋੜਿਆ ਉਹਨਾਂ ਆਪੇ ਆ, ਜੇ ਤੋੜਿਆ ਤੇ ਫਿਰ ਅਸੀਂ ਭਾਈ ਇਸ ਤਰ੍ਹਾਂ ਕਿਉਂ ਕਰਾਂਗੇ?
ਜੀ
ਔਰ ਉਸ ਐਟ that junction ਸਾਨੂੰ ਉਹਨਾਂ ਨੇ ਛੱਡਿਆ ਸੀਗਾ। ਸੋ ਇਹ ਇਹ ਚੀਜ਼ ਹੈਗੀ ਹੈ, ਬਿਲਕੁਲ ਸਮਝੌਤੇ ਵਾਲੀ ਗੱਲ ਅਜੇ ਦੂਰ ਦੂਰ ਤੱਕ ਨਹੀਂ ਹੈ।
ਠੀਕ ਹੈ, thank you.
ਧੰਨਵਾਦ।